ਲੰਗਰ ਛਕ ਕੇ ਜੀ, ਗਰਮ ਗਰਮ ਚਾਹ, ਗਰਮ ਗਰਮ ਪਕੌੜੇ ਛਕ ਕੇ ਜੀ, ਵੀਰ ਮੇਰੇ ਛਕ ਕੇ, ਸਾਈਡ ਤੇ ਲਾ ਕੇ ਜੀ, ਸਾਈਡ ਤੇ ਚਾਹ ਪਕੌੜੇ ਲੰਗਰ ਛਕ ਕੇ ਜੀ। ਸਾਈਡ ਤੇ ਲਾ ਕੇ ਜੀ, ਚਾਹ ਪਕੌੜੇ ਲੰਗਰ ਛਕ ਕੇ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਜੀ। ਛਕ ਕੇ ਜੀ।
ਸੇਵਾ ਦਾ ਮੌਕਾ ਮਿਲਦਾ ਜੀ, ਆਪਾਂ ਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਜੀ।
ਠੀਕ ਹੈ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਕਹਿੰਦੇ ਆ ਵੀ ਇਸ ਕੰਮ 'ਚ ਅੱਗੇ ਆਉਣ ਸਭ ਤੋਂ ਜ਼ਿਆਦਾ, ਕਿਉਂ ਗੁਰੂਆਂ ਗੁਰਦੁਆਰੇ ਦਾ ਜਿੰਨਾ ਸਹਿਯੋਗ ਹੁੰਦਾ ਵਾ ਗੁਰੂਆਂ ਦਾ, ਸਾਰਿਆਂ ਦਾ ਆਪਾਂ ਨੂੰ ਕਰਨਾ ਚਾਹੀਦਾ ਜੀ।
ਹਾਂ, ਨਸ਼ਿਆਂ ਨੂੰ। ਹਾਂਜੀ ਭਾਜੀ, ਆਪਾਂ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਜੀ ਵਧੀਆ, ਸਾਡੇ ਤਾਂ ਪਿੰਡ ਵੱਲੋਂ ਬਹੁਤ ਟਾਈਮ ਬਾਅਦ ਇਹ ਮੌਕਾ ਮਿਲਿਆ ਸਾਨੂੰ, ਨਹੀਂ ਤਾਂ ਸਾਰੇ ਪਹਿਲਾਂ ਖਿੱਲਰ ਖੁੱਲਰ ਜਾਂਦੇ ਆ, ਹੁਣ ਬਹੁਤ ਵਧੀਆ। ਨਾਮ ਰਣਜੋਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਇਹ ਪ੍ਰਧਾਨ ਆ ਜੀ।
ਠੀਕ ਹੈ ਜੀ। ਤੇ ਹੋਰ ਆਪਣੇ ਪਿੰਡ ਦੇ ਕਿੱਦਾਂ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਹੋਰ?
ਬਸ ਜੀ ਵਧੀਆ ਚੱਲ ਰਿਹਾ। ਇੱਕ ਵਾਰੀ ਹੁਣ ਨਵੀਂ ਲਾਈਨ ਸ਼ੁਰੂ ਹੋਈ ਆ, ਨਵੇਂ ਸਰਪੰਚ ਬਣੇ ਆ, ਨਵੇਂ ਬੰਦਿਆਂ ਨੂੰ ਮੌਕਾ ਮਿਲਿਆ ਤੇ ਦੇਖਦੇ ਆ ਹੁਣ ਵਧੀਆ ਚੱਲ ਰਿਹਾ ਹਾਲ ਦੀ ਘੜੀ ਦਾ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ। ਇਹ ਸਨ ਰਣਜੋਤ ਸਿੰਘ ਜੀ, ਪਿੰਡ ਦੇ ਪ੍ਰਧਾਨ ਅਤੇ ਮੁੱਖ ਪ੍ਰਬੰਧਕ। ਇਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ। ਇਹ ਚੈਨਲ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਇੱਧਰ ਜਿੱਥੇ ਮੈਂ ਬੋਲੀ।
ਹੈਲੋ, ਹੈਲੋ, ਹੈਲੋ। ਅੱਜ ਪਿੰਡ ਕੋਟਲੀ ਵਿਖੇ ਹਰ ਸਾਲ ਜੀ ਚਾਰ ਸਾਹਿਬਜ਼ਾਦੇ, ਉਹਨਾਂ ਦੀ ਸ਼ਹੀਦੀ ਨੂੰ ਜਿਹੜਾ ਦਿਹਾੜੇ ਨੂੰ ਸਮਰਪਿਤ ਜਿਹੜਾ ਲੰਗਰ।
ਪਹਿਲਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਕਿਵੇਂ ਦੁੱਖ ਘੜੀ ਸਾਹਿਬਜ਼ਾਦਿਆਂ ਤੇ ਆਈ, ਵਿਛੋੜਾ ਪਿਆ ਤੇ ਸਾਡੇ ਪਿੰਡ ਦੇ ਵਿੱਚ ਸਾਰੀ ਨੌਜਵਾਨ ਸੰਗਤ, ਨੌਜਵਾਨਾਂ ਨੂੰ ਇਕੱਠੇ ਕਰਕੇ ਲੰਗਰ ਦੀ ਸੇਵਾ ਲਾਉਣ ਦਾ ਮੌਕਾ ਮਿਲਿਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਕੌੜੇ ਵਾਲਿਆਂ ਨੂੰ ਬੇਨਤੀ ਹੈ ਬਾਈ, ਇੱਧਰ ਆਓ, ਕਿੱਧਰ ਗਏ ਪਕੌੜੇ ਵਾਲੇ? ਕਿੱਧਰ ਕਰੋ ਬਾਈ, ਨੇੜੇ, ਬਾਹਲੀ ਦੂਰ ਨਾ ਗਿਆ ਕਰੋ ਬਾਈ। ਸਾਈਡ ਤੇ ਲਾ ਕੇ ਚਾਹ ਪਕੌੜੇ ਲੰਗਰ ਛਕ ਕੇ ਜੀ। ਪਕੌੜੇ ਵਾਲੇ ਸੇਵਾਦਾਰ।